ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਜਾਤੀਵਾਦ ਦੀ ਇੱਕ ਹੋਰ ਜਿਹੜੀ ਘਟਨਾ, ਜਿਹੜਾ ਇੱਕ ਕੋਹੜ ਹੈ ਸਾਡੇ ਪੰਜਾਬ ਦਾ, ਜਿਹੜਾ ਊਚ ਨੀਚਤਾ ਦਾ, ਜਾਤੀ ਤੌਰ ਤੇ ਕਿਸੇ ਨੂੰ ਜਲੀਲ ਕਰਨਾ, ਜਾਤੀ ਤੌਰ ਤੇ ਗੁਲਾਮ ਬਣਾ ਕੇ ਰੱਖਣਾ, ਉਹਦੀ ਇੱਕ ਵੱਡੀ ਘਟਨਾ ਆਪ ਜੀ ਦੇ ਨਾਲ ਇੱਥੇ ਅਸੀਂ ਲੈ ਕੇ ਆਏ ਹਾਂ। ਚੰਡੀਗੜ੍ਹ ਆਏ ਹਾਂ ਸਿਵਲ ਸੈਕਟਰੀਏਟ, ਔਰ ਅਸੀਂ ਐਸਸੀ ਕਮਿਸ਼ਨ ਪੰਜਾਬ ਦੇ ਜਿਹੜੇ ਮੈਡਮ ਨੇ, ਮੈਡਮ ਤਜਿੰਦਰ ਕੌਰ, ਉਹਨਾਂ ਕੋਲ ਦਰਖਾਸਤ ਇੱਕ ਮਾਮਲਾ ਜਿਹੜਾ ਹੈਗਾ ਰੱਖਿਆ ਹੈਗਾ। ਮੇਰੇ ਨਾਲ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦੇ ਪਿੰਡ ਗਲੌਲੀ ਦੇ ਮਜ਼੍ਹਬੀ ਸਿੱਖ ਪਰਿਵਾਰ ਜੋ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ, ਉਹ ਮੈਂ ਮੈਂਬਰ ਖੜ੍ਹੇ ਨੇ। ਨਿਰਮਲ ਸਿੰਘ ਹੈ, ਬਲਬੀਰ ਸਿੰਘ ਹੈ ਤੇ ਮੇਵਾ ਸਿੰਘ ਸਾਡੇ ਸਾਥੀ ਨੇ। ਸੋ ਗਲੌਲੀ ਪਿੰਡ ਦੇ ਵਿੱਚ ਨਿਰਮਲ ਸਿੰਘ ਹੋਣੀ ਦੇਸ਼ ਦੀ ਵੰਡ ਤੋਂ ਲੈ ਕੇ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਇਹਨਾਂ ਦੇ ਪਿਤਾ ਪੁਰਖੀ ਪਾਕਿਸਤਾਨ ਤੋਂ ਇੱਥੇ ਆ ਕੇ ਪੰਜਾਬ ਦੇ ਵਿੱਚ ਵਸੇ ਸੀ। ਔਰ ਗਲੌਲੀ ਪਿੰਡ ਜਿਹੜਾ ਪੂਰਾ ਪਿੰਡ ਹੀ, ਪੂਰੇ ਪੰਜਾਬ ਦੇ ਪਿੰਡ ਹੀ ਲਗਭਗ ਸ਼ਾਮਲਾਟ ਜ਼ਮੀਨਾਂ ਦੇ ਵਿੱਚ ਨੇ, ਜਿੱਥੇ ਜਿੱਥੇ ਰਿਹਾਇਸ਼ੀ ਖੇਤਰ ਲੋਕਾਂ ਨੇ ਬਣਾਏ ਨੇ, ਆਪਣੇ ਮਕਾਨ ਬਣਾਏ ਨੇ, ਜਿੱਥੇ ਕਿਸੇ ਨੂੰ ਜਗ੍ਹਾ ਮਿਲ ਗਈ ਉੱਥੇ ਜਾ ਵਸਿਆ ਉਹ। ਲੇਕਿਨ ਪਿੰਡ ਗਲੌਲੀ ਦੇ ਵਿੱਚ ਜਿਹੜੇ ਜਰਨਲ ਵਰਗ ਦੇ ਲੋਕ ਨੇ, ਉੱਥੇ ਅਨੁਸੂਚਿਤ ਜਾਤੀ ਵਰਗ ਦੇ ਲੋਕਾਂ ਨਾਲ ਬਹੁਤ ਵੱਡਾ ਵਿਤਕਰਾ ਕਰ ਰਹੇ ਨੇ, ਬਹੁਤ ਵੱਡਾ ਜਾਤੀਵਾਦ ਕਰ ਰਹੇ ਨੇ। ਜਿੱਥੇ ਅੱਜ ਅਸੀਂ ਲੜਾਈ ਦਿੱਲੀ ਦੇ ਵਿੱਚ ਲੜ ਰਹੇ ਹਾਂ ਏਕੇ ਦੀ, ਜਿੱਥੇ ਅਸੀਂ ਕਹਿ ਰਹੇ ਹਾਂ ਕਿ ਕਿਸਾਨ ਮਜ਼ਦੂਰ ਏਕਾ ਜਿੰਦਾਬਾਦ, ਔਰ ਸਾਡੇ ਬਹੁਤ ਗਿਣਤੀ ਲੋਕ ਅਸੀਂ ਇਸ ਲੜਾਈ ਨੂੰ ਇੱਕ ਸਮਝ ਕੇ ਉੱਥੇ ਆਪਾਂ ਦਿੱਲੀ ਸਾਰੇ ਬੈਠੇ ਹਾਂ। ਲੇਕਿਨ ਪਿੰਡਾਂ ਦੇ ਵਿੱਚ ਅਜੇ ਵੀ ਇਹ ਜਾਤੀਵਾਦ ਜਿਹੜਾ ਹੈਗਾ ਜ਼ਹਿਰ ਹੈ, ਲੋਕਾਂ ਦੇ ਮਨਾਂ ਦੇ ਅੰਦਰੋਂ ਨਹੀਂ ਜਾ ਰਿਹਾ। ਨਿਰਮਲ ਸਿੰਘ ਇੱਕ ਮਿਹਨਤਕਸ਼ ਪਰਿਵਾਰ ਨਾਲ ਸੰਬੰਧਿਤ ਹੈ ਔਰ ਮਿਹਨਤ ਮਜ਼ਦੂਰੀ ਕਰਕੇ ਹੌਲੀ-ਹੌਲੀ ਇਹਨੇ ਆਪਣੇ ਖੇਤੀਬਾੜੀ ਦੇ ਜਿਹੜੇ ਸੰਦ ਬਣਾਏ ਤਾਂ ਕਿ ਕਿਰਾਇਆ ਭਾੜਾ ਕਰਕੇ ਆਪਣੀ ਜ਼ਿੰਦਗੀ ਬਸਰ ਕਰ ਸਕੇ। ਔਰ ਇਸ ਨਿਰਮਲ ਸਿੰਘ ਨੇ ਦੱਸਣ ਅਨੁਸਾਰ ਜਿਸ ਤਰ੍ਹਾਂ ਪਿੰਡ ਦੇ ਜਿਹੜੇ ਧਨਾਢ ਲੋਕਾਂ ਦੇ ਕੰਮ ਕੀਤਾ, ਆਪਣੇ ਟਰੈਕਟਰ ਟਰਾਲੀਆਂ ਨਾਲ ਤੂੜੀ ਬਣਾਈ, ਤੇ ਜਦੋਂ ਇਹਨੇ ਕਈ ਮਹੀਨਿਆਂ ਬਾਅਦ ਉਹਨਾਂ ਨੂੰ ਆਪਣਾ ਮਿਹਨਤਾਨਾ ਪੁੱਛਿਆ ਕਿ ਮੈਨੂੰ ਕਿਰਾਇਆ ਜਿਹੜਾ ਮੇਰਾ ਬਣਦਾ ਸੀਗਾ ਉਹ ਦਿੱਤਾ ਜਾਵੇ, ਤਾਂ ਉਹ ਜਿਹੜੇ ਉੱਚ ਜਾਤੀ ਦੇ ਆਪਣੇ ਆਪ ਨੂੰ ਕਹਿੰਦੇ ਲੋਕ ਨੇ, ਉਹ ਇਸ ਗੱਲ ਤੋਂ ਖਫਾ ਹੋ ਗਏ। ਉਹ ਕਹਿੰਦੇ ਵੀ ਸਾਨੂੰ ਤਾਂ ਅੱਜ ਤੱਕ ਕਿਸੇ ਸਾਡੇ ਜਿਹੜੇ ਆੜ੍ਹਤੀਏ ਨੇ ਉਹਨਾਂ ਨੇ ਲੈਣ ਦੇਣ ਬਾਰੇ ਨਹੀਂ ਟੋਕਿਆ, ਇੱਕ ਛੋਟੀ ਜਾਤ ਦਾ ਬੰਦਾ ਜਾਤੀ ਦਾ ਨਾਮ ਲੈ ਕੇ ਕਿ ਇਹ ਫਲਾਣੀ ਜਾਤੀ ਦਾ ਬੰਦਾ ਹੈਗਾ ਤੇ ਸਾਨੂੰ ਇਹਨੇ ਕਿੱਦਾਂ ਟੋਕਤਾ, ਇਹਦੀ ਕਿੱਦਾਂ ਮਜ਼ਾਲ ਹੋ ਗਈ। ਮਤਲਬ ਉਹੀ ਅੰਦਰ ਆਪਣੀ ਜਿਹੜੀ ਜਾਤ ਨੂੰ ਲੈ ਕੇ ਹੰਕਾਰ ਹੈ, ਈਗੋ ਹੈ ਲੋਕਾਂ ਦੇ ਵਿੱਚ, ਉਹ ਕਿਸ ਪੱਧਰ ਦਾ। ਤੇ ਇਸੇ ਗੱਲ ਨੂੰ ਲੈ ਕੇ, ਇਸੇ ਰੰਜਿਸ਼ ਨੂੰ ਲੈ ਕੇ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਨਿਰਮਲ ਸਿੰਘ ਦੇ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਬਾਰ-ਬਾਰ ਉਹਦੀ ਆਪਣੇ ਹੀ ਕਿਸੇ ਭਾਈਚਾਰੇ ਨਾਲ ਲੜਾਈ ਕਰਵਾ ਦਿੱਤੀ ਜਾਂਦੀ ਹੈ, ਪਰਚੇ ਕਰਵਾ ਦਿੱਤੇ ਜਾਂਦੇ ਨੇ ਔਰ ਫਿਰ ਦੁਬਾਰਾ ਪੁਲਿਸ ਉਹਨਾਂ ਪਰਚਿਆਂ ਨੂੰ ਰੱਦ ਕਰ ਦਿੰਦੀ ਹੈ ਜਦੋਂ ਝੂਠੇ ਪਾਏ ਜਾਂਦੇ ਨੇ। ਤੇ ਹੁਣ ਲੇਟੈਸਟ ਨਿਰਮਲ ਸਿੰਘ ਨੂੰ ਪਿੰਡ ਚੋਂ ਉਜਾੜਨ ਲਈ ਨਿਰਮਲ ਸਿੰਘ ਦੇ ਘਰ ਵਾਲੀ ਜਗ੍ਹਾ ਜਿਹੜੀ ਹੈਗੀ ਹੈ ਉਹਨੂੰ ਸ਼ਾਮਲਾਟ ਦੱਸ ਕੇ ਡੀਡੀਪੀਓ ਪਟਿਆਲਾ ਜਿਹੜਾ ਹੈਗਾ ਸੁਰਿੰਦਰ ਸਿੰਘ ਢਿੱਲੋਂ ਦੀ ਕੋਰਟ ਦੇ ਵਿੱਚ ਕੇਸ ਕੀਤਾ ਗਿਆ, ਕਰਵਾਇਆ ਗਿਆ ਔਰ ਉੱਥੋਂ ਆਰਡਰ ਜਾਰੀ ਕਰਵਾਏ ਗਏ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਕਿ ਇਹਨੂੰ ਇਸ ਜਗ੍ਹਾ ਤੋਂ ਬੇਦਖਲ ਕੀਤਾ ਜਾਵੇ। ਮੈਂ ਪੁੱਛਣਾ ਚਾਹੁੰਦਾ ਕਿ ਇੱਕ ਪਾਸੇ ਪੰਜਾਬ ਸਰਕਾਰ ਪੰਜ ਪੰਜ ਮਰਲੇ ਦੇ ਪਲਾਟ ਜਿਹੜੇ ਗਰੀਬਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਦੇਣ ਦੀ ਦੇ ਰਹੀ ਹੈ, ਦੇ ਵੀ ਚੁੱਕੀ ਹੈ, ਔਰ ਕਿ ਪਿੰਡ ਦੇ ਵਿੱਚ ਕੋਈ ਵੀ ਘਰ ਐਸਾ ਨਾ ਰਹੇ ਜਿਹਦੇ ਕੋਲ ਆਪਣਾ ਮਕਾਨ ਨਾ ਹੋਵੇ, ਉਹਨੂੰ ਜਗ੍ਹਾ ਦਿੱਤੀ ਜਾਵੇ ਰਹਿਣ ਦੇ ਲਈ। ਔਰ ਪੰਜਾਬ ਸਰਕਾਰ ਲਾਲ ਲਕੀਰ ਦੇ ਅੰਦਰ ਜਿੰਨੇ ਵੀ ਆਉਣ ਵਾਲੇ ਲੋਕ ਨੇ ਤੇ ਉਹਨਾਂ ਨੂੰ ਉਹਨਾਂ ਦੇ ਰਜਿਸਟਰੀਆਂ ਦੇ ਹੱਕ ਦੇਣ ਦੀ ਗੱਲ ਕਰ ਰਹੀ ਹੈ। ਉਹਨਾਂ ਨੂੰ ਉੱਥੇ ਜਿੱਥੇ ਜਿੱਥੇ ਉਹ ਰਹਿੰਦੇ ਨੇ ਜਿਸ ਜਗ੍ਹਾ ਤੇ ਉਹਦੇ ਮਾਲਕਾਨਾ ਹੱਕ ਦੇਣ ਜਾ ਰਹੀ ਹੈ ਗੌਰਮੈਂਟ, ਗੱਲਾਂ ਹੋ ਰਹੀਆਂ ਨੇ, ਐਲਾਨ ਹੋ ਰਹੇ ਨੇ। ਲੇਕਿਨ ਇਹ ਇੱਕ ਐਸੇ ਲੋਕ ਨੇ ਜਿਹੜੇ ਆਪਣੇ ਹੀ ਪਿੰਡ ਦੇ ਬਸ਼ਿੰਦਿਆਂ ਨੂੰ ਪਿੰਡ ਵਿੱਚੋਂ ਉਜਾੜਨ ਲਈ ਸਿਰਫ ਇੱਕ ਜਾਤੀ ਕਰਕੇ ਕਿ ਇੱਕ ਛੋਟੀ ਜਾਤੀ ਨਾਲ ਸੰਬੰਧਿਤ ਨੇ। ਸੋ ਅੱਜ ਅਸੀਂ ਮਾਨਯੋਗ ਐਸਸੀ ਕਮਿਸ਼ਨ ਪੰਜਾਬ ਨੂੰ ਜਿਹੜੀ ਹੈਗੀ ਹੈ ਦਰਖਾਸਤ ਦਿੱਤੀ ਹੈ ਕਿ ਇਹ ਇਹ ਲੋਕਾਂ ਨੂੰ, ਸ਼ਡਿਊਲ ਕਾਸਟ ਲੋਕਾਂ ਨੂੰ ਉਸ ਪਿੰਡ ਚੋਂ ਉਜੜਨ ਤੋਂ ਬਚਾਇਆ ਜਾਵੇ, ਕਿਉਂਕਿ ਧਨਾਢ ਪੂੰਜੀਪਤੀ ਲੋਕ ਇਹਨਾਂ ਦੇ ਬੜੀ ਬੁਰੀ ਤਰ੍ਹਾਂ ਮਗਰ ਪਏ ਹੋਏ ਨੇ। ਜਗ੍ਹਾ ਜਗ੍ਹਾ ਤੇ ਇਹਨਾਂ ਦੇ ਖਿਲਾਫ ਫੈਸਲੇ ਕਰਵਾਏ ਜਾਂਦੇ ਨੇ। ਲੇਟੈਸਟ ਫੈਸਲਾ ਆ ਐਫ ਆਈ ਆਰ ਨੰਬਰ ਚਾਰ ਸੌ ਦਸ ਪਾਤੜਾਂ ਥਾਣੇ ਦੇ ਵਿੱਚ ਕਰਵਾਈ ਗਈ ਹੈ ਕਿ ਇਹਨੇ ਜੀ ਸ਼ਾਮਲਾਟ ਜਗ੍ਹਾ ਤੇ ਆਪਣਾ ਗੇਟ ਲਾਇਆ। ਭਲੇ ਮਾਨਸੋ, ਅੱਜ ਇਹਦਾ ਪਰਿਵਾਰ, ਇਹਦੇ ਬੱਚੇ ਜਵਾਨ ਹੋ ਰਹੇ ਨੇ। ਖੁਦਾ ਨਾ ਖਾਸਤਾ ਸਿਕਿਉਰਿਟੀ ਪੱਖੋਂ ਆਪਾਂ ਆਪਣਾ ਦਰਵਾਜ਼ਾ ਬੂਹਾ ਲਾਉਂਦੇ ਹੀ ਹੈ, ਜੇ ਆਪਣੇ ਘਰ ਦੇ ਅੱਗੇ ਇਹਨੇ ਆਪਣਾ ਗੇਟ ਲਾ ਲਿਆ ਤਾਂ ਕਿੱਡੀ ਕੁ ਨੌਬਤ ਆ ਗਈ। ਔਰ ਨਿਰਮਲ ਸਿੰਘ ਨੇ ਦੱਸਿਆ ਕਿ ਉਸ ਪਿੰਡ ਦੇ ਵਿੱਚ ਤਕਰੀਬਨ ਲੋਕਾਂ ਕੋਲ ਸ਼ਾਮਲਾਟ ਜਗ੍ਹਾ ਹੈ ਔਰ ਸ਼ਾਮਲਾਟ ਜਗ੍ਹਾ ਵਾਹੁੰਦੇ ਬੀਜਦੇ ਨੇ, ਖਾਂਦੇ ਨੇ ਉਸ ਤੋਂ, ਔਰ ਉੱਥੇ ਰਹਿੰਦੇ ਵੀ ਨੇ। ਔਰ ਇਹ ਕੈਸੇ ਅਫਸਰ ਨੇ, ਕੈਸੇ ਅਧਿਕਾਰੀ ਨੇ ਪੰਜਾਬ ਦੇ ਜਾਂ ਸਾਡੇ ਜ਼ਿਲ੍ਹੇ ਪਟਿਆਲੇ ਦੇ ਕਿ ਇੱਕ ਧਿਰ ਨੂੰ ਜਿਹੜੀ ਰੱਜੀ ਪੁੱਜੀ ਧਿਰ ਜਿਹਨੂੰ ਗਿਣਿਆ ਜਾਂਦਾ, ਰਜਵਾੜੇ ਜਿਨ੍ਹਾਂ ਨੂੰ ਗਿਣਿਆ ਜਾਂਦਾ, ਪੂੰਜੀਪਤੀ ਲੋਕ ਗਿਣਿਆ ਜਾਂਦਾ, ਉਹਨਾਂ ਦਾ ਪੱਖ ਪੂਰਿਆ ਜਾ ਰਿਹਾ। ਔਰ ਇੱਕ ਸਾਡੇ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਜਿਹੜਾ ਇੱਕ ਮਜ਼੍ਹਬੀ ਸਿੱਖ ਪਰਿਵਾਰ ਹੈ ਜਿਹਦੇ ਕੋਲ ਦੋ ਢਾਈ ਸੌ ਗਜ ਉੱਥੇ ਜਗ੍ਹਾ ਹੋਊਗੀ ਰਹਿਣ ਲਈ, ਉਹਨੂੰ ਟਾਰਗੇਟ ਬਣਾ ਕੇ ਉੱਥੇ ਘਰ ਉੱਥੋਂ ਖਾਲੀ ਕਰਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਮੈਂ ਪੰਜਾਬ ਸਰਕਾਰ ਨੂੰ ਮੰਗ ਕਰਾਂਗਾ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਤੋਂ, ਅਸੀਂ ਐਸਸੀ ਕਮਿਸ਼ਨ ਪੰਜਾਬ ਤੋਂ ਵੀ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਜਿਹੜੀਆਂ ਧਾਰਾਵਾਂ ਤਹਿਤ ਸਾਡੇ ਐਸਸੀ ਪਰਿਵਾਰ ਤੇ, ਇਸ ਨੌਜਵਾਨ ਤੇ ਬਾਰ-ਬਾਰ ਜਿਹੜੇ ਪਰਚੇ ਦਰਜ ਕਰਾਏ ਜਾ ਰਹੇ ਨੇ, ਧਾਰਾਵਾਂ ਲਾਈਆਂ ਨੇ, ਉਹਨੂੰ ਰੱਦ ਕਰਵਾਇਆ ਜਾਣਾ ਚਾਹੀਦਾ। ਔਰ ਜਿਹੜੇ ਜਾਤੀ ਹੰਕਾਰੇ ਲੋਕ ਨੇ, ਇਸ ਤਰ੍ਹਾਂ ਅਪਸ਼ਬਦ ਬੋਲ ਰਹੇ ਨੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਜਗ੍ਹਾ ਜਗ੍ਹਾ ਕਿ ਫਲਾਣੀ ਜਾਤ ਸਾਡਾ ਕੀ ਕਰ ਲੂਗੀ, ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ, ਸੋ ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਦੇ ਖਿਲਾਫ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਐਸਸੀ ਐਸਟੀ ਐਕਟ ਦਾ ਮੁਕੱਦਮਾ ਦਰਜ ਕੀਤਾ ਜਾਵੇ। ਇਹ ਸਿੱਧਾ ਸਿੱਧਾ ਸਾਡੇ ਗਰੀਬ ਲੋਕਾਂ ਦਾ ਸ਼ੋਸ਼ਣ ਹੈ, ਸਾਡੇ ਲੋਕਾਂ ਤੇ ਅੱਤਿਆਚਾਰ ਹੈ। ਉਹੀ ਭੇਦਭਾਵ, ਉਹੀ ਜਾਤੀ ਵਿਤਕਰਾ ਇਹ ਅਸੀਂ ਪੰਜਾਬ 'ਚ ਨਹੀਂ ਚੱਲਣ ਦੇਵਾਂਗੇ। ਔਰ ਮੈਂ ਚੇਤਾਵਨੀ ਦੇਣਾ ਚਾਹੁੰਦਾ ਐਸੇ ਲੋਕਾਂ ਨੂੰ, ਐਸੇ ਘਟੀਆ ਮਾਨਸਿਕਤਾ ਦੀ ਸੋਚ ਹੈ ਜਿਹੜੀ ਇਹਨਾਂ ਦੀ ਛੋਟੀ ਸੋਚ ਹੈ ਕਿ ਅੱਜ ਕਿਵੇਂ ਲੜਾਂਗੇ ਅਸੀਂ ਵੱਡੀਆਂ ਲੜਾਈਆਂ, ਪੰਜਾਬ ਦੀਆਂ ਲੜਾਈਆਂ ਕਿਵੇਂ ਲੜਾਂਗੇ, ਜਦੋਂ ਅਸੀਂ ਛੋਟ ਆਪਣੀ ਇੱਕ ਛੋਟੀ ਜਿਹੀ ਸੋਚ ਰੱਖ ਰੱਖੀ ਅੰਦਰ ਕਿ ਫਲਾਂ ਜਾਤੀ ਦਾ ਜੀ, ਅਸੀਂ ਇਹਨੂੰ ਐਂ ਕਰ ਦਾਂਗੇ, ਵਾਹ ਕਰ ਦਾਂਗੇ। ਸੋ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਇਦਾਂ ਦੇ ਜਾਤੀ ਹੰਕਾਰੇ ਲੋਕਾਂ ਨੂੰ ਨੱਥ ਪਾਈ ਜਾਵੇ। ਜੇਕਰ ਪੰਜਾਬ ਸਰਕਾਰ ਨੇ ਜਾਂ ਸਾਡੇ ਡੀਡੀਪੀਓ ਜ਼ਿਲ੍ਹਾ ਪਟਿਆਲਾ, ਕਲੈਕਟਰ ਅਫਸਰ ਨੇ, ਪੰਚਾਇਤ ਵਿਭਾਗ ਨੇ ਉਹਨਾਂ ਬੰਦਿਆਂ ਤੇ ਕੋਈ ਕਾਰਵਾਈ ਨਾ ਕੀਤੀ ਔਰ ਇਹਨਾਂ ਤੇ ਜਿਹੜੀ ਕਾਰਵਾਈ ਕੀਤੀ ਹੈ ਉਹਨੂੰ ਰੱਦ ਨਾ ਕੀਤਾ, ਤਾਂ ਅਸੀਂ ਇਹਨੂੰ ਪੰਜਾਬ ਪੱਧਰ ਤੇ ਲੈ ਕੇ ਜਾਵਾਂਗੇ ਔਰ ਬਹੁਤ ਵੱਡਾ ਇੱਕ ਸੰਘਰਸ਼ ਉਲੀਕਾਂਗੇ। ਅਸੀਂ ਆਪਣੇ ਬੰਦਿਆਂ ਨੂੰ ਜਾਂ ਆਪਣੇ ਭਾਈਚਾਰੇ ਦੇ ਲੋਕਾਂ ਨੂੰ, ਅਸੀਂ ਗਰੀਬ ਲੋਕਾਂ ਨੂੰ ਪਿੰਡ ਚੋਂ ਨਹੀਂ ਉਜੜਨ ਦੇਵਾਂਗੇ। ਸੋ ਮੇਰੇ ਨਾਲ ਸਾਡੇ ਸਾਥੀ ਨਿਰਮਲ ਸਿੰਘ ਨੇ, ਇਹ ਦੱਸਣਗੇ ਕਿ ਇਹਨਾਂ ਨਾਲ ਕਿੱਦਾਂ ਜਿਹੜਾ ਉੱਥੇ ਅਤਿਆਚਾਰ ਹੋ ਰਿਹਾ। ਹਾਂਜੀ, ਉੱਪਰ ਕਰ ਲੈਣ।
ਸਰ, ਮੇਰਾ ਨਾਮ ਨਿਰਮਲ ਸਿੰਘ, ਪਿੰਡ ਗਲੌਲੀ, ਜ਼ਿਲ੍ਹਾ ਪਟਿਆਲਾ ਜੀ। ਤਾਂ ਇਹ ਕੁਝ ਤਗੜੇ ਲੋਕਾਂ ਦੀ ਵਹਿਮ ਬਣਾਈ ਗਈ ਹੈ ਜੀ। ਜਿਸ ਤਰ੍ਹਾਂ ਕਿਰਾਇਆ ਭਾੜਾ ਮੰਗਣੇ ਆ ਤਾਂ ਅੱਗੋਂ ਉਲਟਾ ਸਾਨੂੰ ਡਾਂਟਦੇ ਨੇ ਜੀ। ਕਈ ਤਰ੍ਹਾਂ ਦੇ ਪਰਚੇ ਪਹਿਲਾਂ ਵੀ ਕਰਾ ਚੁੱਕੇ ਨੇ ਅਤੇ ਹੁਣ ਮੈਨੂੰ ਇਹੀ ਦਬਕਾ ਦਿੱਤਾ ਜਾਂਦਾ ਸੀ ਕਿ ਤੇਰਾ ਤੋਂ ਘਰ ਤੇਰਾ ਖਾਲੀ ਕਰਾਵਾਂਗੇ, ਨਹੀਂ ਤਾਂ ਤੂੰ ਸਾਡੇ ਤੋਂ ਸਤਿ ਸ਼੍ਰੀ ਅਕਾਲ ਕਰਿਆ ਕਰ, ਸਾਨੂੰ ਸਤਿ ਸ਼੍ਰੀ ਅਕਾਲ ਕਿਉਂ ਨਹੀਂ ਕਰਦਾ, ਨੀਵਾਂਪਨ ਦਿਖਾਉਂਦੇ ਨੇ ਸਰ।
ਸੋ ਮੈਂ ਫੇਰ ਇੱਕ ਵਾਰੀ ਬੇਨਤੀ ਕਰੂੰਗਾ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਕਿ ਐਸੇ ਸਾਡੇ ਲੋਕਾਂ ਦੀ ਹਿਫਾਜ਼ਤ ਕੀਤੀ ਜਾਵੇ ਔਰ ਸਾਡੇ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ ਔਰ ਉਹਨਾਂ ਨੂੰ ਪਿੰਡ ਤੋਂ ਜਿਹੜਾ ਉਜੜਨ ਤੋਂ ਬਚਾਇਆ ਜਾ ਸਕੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।